ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ ਤੇ ਪ੍ਰਾਈਸ ਵੀ ਅਲੱਗ-ਅਲੱਗ ਰਹਿਣਗੇ। ਹੋਊਗੀ ਜੀ ਕਾਟਨ ਦੀ ਵੈਰਾਈਟੀ ਸਾਰੀ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ, ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਹੈ ਜਿਹੜੇ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਐਡਰੈਸ, ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ, ਚਾਹੇ ਲੋਕਲ ਕਸਟਮਰ ਹੈ, ਚਾਹੇ ਬਾਹਰ ਵਾਲੇ ਕਸਟਮਰ ਹੈ, ਜਿੱਥੋਂ ਮਰਜ਼ੀ ਹੈ। ਜਦੋਂ ਤੁਸੀਂ ਸੂਟ ਮੇਰੇ ਕੋਲ ਆਨਲਾਈਨ ਬੁੱਕ ਕਰਵਾਇਆ ਤਾਂ ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪੈਣੀ ਹੈ। ਲੋਕਲ ਲਈ ਮੈਂ ਇੰਨਾ ਕੁ ਰਿਗਾਰਡ ਕਰ ਦਿੰਦੀ ਹਾਂ, ਜੇ ਕਈ ਵਾਰੀ ਪੂਰੀ ਪੇਮੈਂਟ ਨਹੀਂ ਕਰੀ ਜਾਂਦੀ ਤਾਂ ਥੋੜੀ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਲਓ, ਬਾਕੀ ਤੁਸੀਂ ਕੈਸ਼ ਪੇਮੈਂਟ ਕਰਕੇ ਉਰੇ ਤੋਂ ਪਿਕ ਕਰ ਸਕਦੇ ਆ ਜੀ ਮੇਰੇ ਕੋਲੋਂ ਆ ਕੇ ਸੂਟ। ਪਰ ਜਿਵੇਂ ਆਨਲਾਈਨ ਸੂਟ ਮੰਗਾਉਣਾ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ ਜੀ। ਤੇ ਬਾਕੀ ਜਿਨ੍ਹਾਂ ਨੇ ਵੈਸੇ ਸ਼ਾਪ ਤੇ ਵਿਜ਼ਿਟ ਕਰਨਾ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ ਤੇ ਸੰਡੇ ਸਾਡਾ ਕਲੋਜ਼ ਹੁੰਦਾ। ਜਦ ਮਰਜ਼ੀ ਸ਼ਾਪ ਤੇ ਆ ਕੇ ਤੁਸੀਂ ਸੂਟ ਦੇਖ ਕੇ ਵੀ, ਜਿਨ੍ਹਾਂ ਮਰਜ਼ੀ ਜਦ ਮਰਜ਼ੀ, ਕਈਆਂ ਨੂੰ ਹੁੰਦਾ ਵੀ ਮੈਨੂੰ ਮਿਲਣਾ ਹੈ, ਜਦ ਮਰਜ਼ੀ ਜੀ ਸਦਕੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਨੂੰ ਕੱਢਦੇ ਹਾਂ ਆਪਾਂ ਲੱਕੀ ਵਿਨਰ ਕਮੈਂਟ ਦੇ ਵਿੱਚੋਂ ਹੀ ਸਕਰੋਲ ਕਰਕੇ, ਤੇ ਉਹਨਾਂ ਨੂੰ ਮਿਲਦਾ ਸੋਹਣਾ ਜਿਹਾ ਸੂਟ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਕਰੀਮ ਰੰਗ ਦੇ ਵਿੱਚ ਸੂਟ ਹੈ ਜੀ। ਇਹਦੇ ਨਾਲ ਦੇ ਮੇਰੇ ਕੋਲ ਦੋ ਸੂਟ ਹੈਗੇ ਆ ਸੇਮ ਦੇ ਵਿੱਚ। ਕਰੀਮ ਰੰਗ ਦੇ ਵਿੱਚ ਆਫ ਵਾਈਟ ਕਲਰ ਹੈ। ਵਰਕ ਦੇਖੋ ਸੂਟ ਤੇ ਕਿੰਨਾ ਪਿਆਰਾ ਤੇ ਰੇਟ ਸੁਣ ਕੇ ਤੁਸੀਂ ਬਹੁਤ ਖੁਸ਼ ਹੋ ਜਾਓਗੇ ਵੀ ਇੰਨੇ ਘੱਟ ਰੇਟ ਦੇ ਵਿੱਚ ਇਹ ਸੂਟ ਮਿਲ ਰਿਹਾ। ਪ੍ਰੋਪਰ ਡਿਜ਼ਾਈਨਰ ਸੂਟ ਹੈ ਜੀ। ਦੇਖੋ, ਇਹ ਕਾਟਨ ਵੀ ਨਹੀਂ ਖਰਾਬ ਹੋਣੇ ਵਾਲੀ, ਬਿਲਕੁਲ ਜਿਹੜੀ ਕੱਚੀ ਕਾਟਨ ਹੁੰਦੀ ਹੈ, ਪਿਓਰ ਕਾਟਨ, ਕੱਚੀ ਕਾਟਨ, ਉਹਦੇ ਵਿੱਚ ਸੂਟ ਹੈ। ਸਾਰਾ ਫਰੰਟ ਦੇਖੋ ਵਰਕ ਕੀਤਾ ਹੋਇਆ ਸ਼ਰਟ ਦਾ। ਘੇਰੇ ਤੇ ਹਲਕੀ ਜਿਹੀ ਕਰੋਸ਼ੀਆ ਲੇਸ ਲੱਗੀ ਹੋਈ ਕਰੀਮ ਰੰਗ ਦੀ। ਉਹ ਦੇਖੋ ਕਿੰਨੀ ਪਿਆਰੀ ਲੁੱਕ ਹੈ। ਇਹ ਸਾਰਾ ਵਰਕ ਕੀਤਾ ਹੋਇਆ ਲਾਈਟ ਡਾਰਕ ਥ੍ਰੈਡ ਦੇ ਨਾਲ, ਬਲੂ ਕਲਰ ਦੇ ਨਾਲ ਸਾਰਾ ਵਰਕ ਕੀਤਾ ਹੋਇਆ।
ਇਹ ਲੁੱਕ ਆ ਜਾਣੀ ਜੀ ਸ਼ਰਟ ਦੀ ਤੇ ਇਸ ਦੀ ਬਾਟਮ ਤੇ ਵੀ ਵਰਕ ਹੈ ਨਾਲ। ਇਹ ਬਾਟਮ ਆ ਗਈ ਜੀ ਕਰੀਮ ਰੰਗ ਦੀ, ਇਹ ਬਾਟਮ ਤੇ ਵਰਕ ਹੈ। ਸੇਮ ਸਟੱਫ ਦੀ ਉਹ ਬਾਟਮ ਹੈ, ਜਿਹੜੇ ਸਟੱਫ ਦੀ ਬਿਲਕੁਲ ਪਿਓਰ ਜਿਹੜੀ ਕੱਚੀ ਕਾਟਨ ਹੁੰਦੀ ਹੈ, ਉਹਦੇ ਵਿੱਚ ਹੀ ਹੈ ਜੀ ਸੂਟ। ਤੇ ਬਾਟਮ ਤੇ ਦੇਖੋ, ਨੀਚੇ ਘੇਰੇ ਤੇ ਜਿਵੇਂ ਲੇਸ ਲੱਗੀ ਹੋਈ ਸ਼ਰਟ ਦੇ, ਉਵੇਂ ਹੀ ਲੇਸ ਲੱਗੀ ਹੋਈ ਹੈ। ਤੇ ਨਾਲ ਹੈਗਾ ਮਲਮਲ ਕਾਟਨ ਦਾ ਹੀ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਦੇਖੋ ਦੁਪੱਟੇ ਤੇ ਵਰਕ ਵੀ ਹੈ, ਵਿੱਚ ਬੂਟੀ ਵੀ ਹੈ ਦੁਪੱਟੇ ਦੇ ਤੇ ਫੋਰ ਸਾਈਡ ਲੇਸ ਲੱਗ ਕੇ ਫਿਨਿਸ਼ਿੰਗ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਜਿਨ੍ਹਾਂ ਦਾ ਕਰੀਮ ਰੰਗ ਫੇਵਰਟ ਹੈ ਗਰਮੀਆਂ ਦੇ ਵਿੱਚ, ਉਹਨਾਂ ਲਈ ਬੈਸਟ ਸੂਟ ਹੈ। ਤੇ ਪ੍ਰਾਈਸ ਹੈਗਾ ਸੂਟ ਦਾ 2000। 2000 ਪ੍ਰਾਈਸ ਦੇ ਵਿੱਚ ਤਾਂ ਤੁਹਾਨੂੰ ਬਹੁਤ ਪਿਆਰੀ ਚੀਜ਼ ਮਿਲ ਰਹੀ ਹੈ। ਫਰੰਟ ਸ਼ਰਟ ਪੂਰੀ ਹੈਵੀ ਹੈ, ਬਾਟਮ ਤੇ ਵੀ ਵਰਕ ਹੈ ਤੇ ਦੁਪੱਟੇ ਤੇ ਫੁੱਲ ਵਰਕ, ਪੂਰੀ ਡਿਜ਼ਾਈਨਿੰਗ ਦੁਪੱਟੇ ਤੇ ਲੇਸ ਦੇ ਨਾਲ, ਫਿਨਿਸ਼ਿੰਗ ਦੇ ਨਾਲ ਪੂਰਾ ਦੁਪੱਟਾ ਰੈਡੀ ਹੈ ਜੀ। ਲੁੱਕ ਜਦੋਂ ਇਹ ਸਟਿਚ ਹੋਣਾ ਸੂਟ, ਬਹੁਤ ਪਿਆਰੀ ਲੁੱਕ ਆਣੀ ਹੈ। ਕੁਝ ਵੀ ਇਹਨੂੰ ਲਗਾਉਣ ਦੀ ਲੋੜ ਨਹੀਂ, ਕੋਈ ਪਾਈਪਿੰਗ, ਕੋਈ ਲੇਸ ਬਿਲਕੁਲ ਵੀ ਨਹੀਂ। ਆਲਰੇਡੀ ਪੂਰਾ ਸੂਟ ਬਣਿਆ ਹੋਇਆ, ਤੁਸੀਂ ਬਸ ਸਟਿਚ ਕਰਕੇ ਵੀਅਰ ਕਰਨਾ ਹੈ ਜੀ ਇਹ ਸੂਟ। 2000 ਪ੍ਰਾਈਸ ਦੇ ਨਾਲ ਸੂਟ ਹੈ ਜੀ। ਇਹਦੇ ਵਿੱਚ ਸਿਰਫ ਮੇਰੇ ਕੋਲ ਦੋ ਸੂਟ ਹੈ ਸੇਮ ਦੇ ਵਿੱਚ ਹੀ, ਸੇਮ ਸੂਟ ਹੀ ਹੈਗਾ ਇੱਕ ਹੋਰ ਆਪਣੇ ਕੋਲ। ਐਵੇਂ ਦੇ ਸੂਟ ਮੇਰੇ ਕੋਲ ਜਲਦੀ ਸੇਲ ਹੋ ਜਾਂਦੇ ਆ, ਪਰ ਬੁਕਿੰਗ ਪਲੀਜ਼ ਜਲਦੀ ਕਰਵਾ ਦਿਆ ਕਰੋ। 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਤੇ ਹੁਣ ਤੁਹਾਨੂੰ ਦਿਖਾਵਾਂਗੇ ਨੈਕਸਟ ਸੂਟ। ਪਹਿਲਾਂ ਕਰੀਮ ਬੇਸ ਦੇ ਵਿੱਚ ਹੀ ਦਿਖਾਵਾਂਗੇ ਸਾਰੇ ਸੂਟ। ਇਹ ਵੀ ਕੱਚੀ ਕਾਟਨ ਦੇ ਵਿੱਚ ਹੈ ਜੀ, ਬਿਲਕੁਲ ਸੌਫਟ ਕਾਟਨ ਦੇ ਵਿੱਚ ਸੂਟ, ਬਹੁਤ ਪਿਆਰਾ ਸੂਟ ਹੈ। ਇਹ 3 ਮੀਟਰ ਦੀ ਹੈ ਜੀ ਸ਼ਰਟ। ਇਹ ਜਿਨ੍ਹਾਂ ਦਾ ਹੈਵੀ ਨਾਪ ਹੈ ਜਾਂ ਥੋੜਾ ਏ ਲਾਈਨ ਬਣਾਉਣਾ ਪਸੰਦ ਕਰਦੇ ਹੋ, ਉਹਨਾਂ ਲਈ ਬੈਸਟ ਸੂਟ ਰਹਿਣਗੇ। ਹੁਣ ਇਹਦੇ ਨਾਲ ਦੇ ਆਪਾਂ ਤਿੰਨ ਸੂਟ ਦਿਖਾਵਾਂਗੇ ਤੁਹਾਨੂੰ। ਸੂਟ ਕਰੀਮ ਹੀ ਰਹਿਣਾ, ਬਸ ਜਿਹੜਾ ਕਲਰ ਹੈ ਪ੍ਰਿੰਟ ਦਾ ਉਹ ਚੇਂਜ ਹੋਈ ਜਾਣਾ ਤੇ ਦੁਪੱਟੇ ਦਾ ਕਲਰ ਚੇਂਜ ਹੋਈ ਜਾਣਾ। ਨੈਕ ਤੇ ਹਲਕਾ ਹਲਕਾ ਹੈਂਡ ਵਰਕ ਹੈ। ਇਹ ਦੇਖੋ, ਹਲਕਾ ਹਲਕਾ ਹੱਥ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ। ਇਹ ਫਰੰਟ ਪੱਲਾ ਆ ਗਿਆ ਜੀ ਆਪਣਾ ਘੇਰੇ ਤੇ ਲੇਸ ਦੇ ਨਾਲ। ਇਹ ਹੈ ਇਸ ਦੀ ਬੈਕ, ਬੈਕ ਤੇ ਗੋਲਡਨ ਬਾਰਡਰ ਹੈ ਤੇ ਇਹ ਹੈਗੀਆਂ ਬਾਜ਼ੂ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਦੇਖੋ, ਇੰਨਾ ਸਟੱਫ ਤਾਂ ਸਲੀਵਸ ਦਾ ਹੀ ਹੈ। 2.5 ਮੀਟਰ ਤੋਂ ਵੀ ਜ਼ਿਆਦਾ ਸਟੱਫ ਹੈ ਜੀ ਇਹ, ਜਿਵੇਂ 3 ਮੀਟਰ ਤੋਂ ਵੀ 3.5 ਮੀਟਰ ਦੇ ਕਰੀਬ ਫੈਬਰਿਕ ਹੈ। ਇਹ ਬਾਜੂ ਤੇ ਆ ਜਾਣੀ ਲੇਸ ਵੀ, ਬਾਰਡਰ ਵੀ। 3 ਮੀਟਰ ਦਾ ਫੈਬਰਿਕ ਹੈ ਜੀ ਸ਼ਰਟ ਦਾ। ਇਹ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਸੇਮ ਦੇ ਵਿੱਚ ਹੀ ਬਾਟਮ ਹੈ ਜੀ, ਸੇਮ ਸਟੱਫ ਦੇ ਵਿੱਚ। ਤੇ ਬਾਟਮ ਆ ਗਈ, ਦੇਖੋ ਕਿੰਨੀ ਪਿਆਰੀ ਹੈ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ। ਇਹਦਾ ਪਲਾਜ਼ੋ ਬਣਿਆ ਵਾ ਵੀ ਬਹੁਤ ਸੋਹਣਾ ਲੱਗਣਾ, ਜਿਵੇਂ ਪੈਂਟ ਪਲਾਜ਼ੋ ਬਣਾ ਲਓ। ਇਹ ਨੀਚੇ ਉਵੇਂ ਲੇਸ ਆ ਜਾਣੀ ਹੈ ਤੇ ਬੜੀ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸੂਟ ਹੈ। ਇਹ ਬਾਟਮ ਦਾ ਸਟੱਫ ਆ ਗਿਆ ਜੀ ਨਾਲ, ਤੇ ਨਾਲ ਹੈਗਾ ਬੜਾ ਹੀ ਪਿਆਰਾ ਦੁਪੱਟਾ।
ਬਹੁਤ ਸੋਹਣਾ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ। ਬਹੁਤ ਸੋਹਣਾ ਸੂਟ ਹੈ, 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਹੁਣ ਇਹ ਜਿਹੜੇ ਸੂਟ ਤੁਹਾਨੂੰ ਦਿਖਾਉਂਗੀ ਮੈਂ ਹੁਣ, ਇਹਨਾਂ ਦੇ ਬਸ ਕਲਰ ਚੇਂਜ ਹੋਈ ਜਾਣੇ ਆ ਜੀ ਫਲਾਵਰਸ ਦੇ, ਬਾਕੀ ਜਿਹੜੀ ਹੈਗੀ ਹੈ ਵਿੱਚੋਂ ਕਰੀਮ ਹੀ ਰਹਿਣਾ ਜੀ ਇਹ ਸੂਟ। 3 ਮੀਟਰ ਦੀ ਸ਼ਰਟ ਹੈ, ਉਵੇਂ ਹੀ ਸਲੀਵਸ ਰਹਿਣਗੀਆਂ। ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ, ਆਪਾਂ ਇੱਕ ਇੱਕ ਸੂਟ ਨਹੀਂ ਖੋਲਾਂਗੇ ਸਾਰਾ। ਹੁਣ ਇਹ ਸੂਟ ਮੈਂ ਤੁਹਾਨੂੰ ਪੂਰਾ ਦਿਖਾਤਾ ਸੀਗਾ, ਸਾਰਾ ਹੈਂਡ ਵਰਕ, ਬਹੁਤ ਸੋਹਣਾ ਸੌਫਟ ਦੇ ਵਿੱਚ। ਇਹ ਫਰੰਟ ਆ ਗਿਆ ਸ਼ਰਟ ਦਾ, ਨਾਲ ਬਾਟਮ ਹੈ, ਇਹ ਬਾਟਮ ਆ ਗਈ ਜੀ ਨਾਲ, ਤੇ ਨਾਲ ਹੈਗਾ ਗਾਜਰੀ ਕਲਰ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ ਹੈ, ਬੜਾ ਪਿਆਰਾ ਇਹ, ਤੇ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆਣੀ ਜੀ ਸੂਟ ਦੀ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ, ਕਰੀਮ ਦੇ ਵਿੱਚ ਹੀ, ਕਿਉਂਕਿ ਗਰਮੀਆਂ ਦੇ ਵਿੱਚ ਕਰੀਮ ਸੂਟ ਪਾਇਆ ਬਹੁਤ ਸੋਹਣੀ ਰਿਚ ਲੁੱਕ ਲੱਗਦੀ ਹੈ ਜੀ ਕਰੀਮ ਸੂਟ ਦੇ ਨਾਲ। ਇਹ ਆ ਗਈ ਆਪਣੇ ਫਰੰਟ ਪੂਰਾ। 3 ਮੀਟਰ ਦੀ ਸ਼ਰਟ ਹੈ ਜੀ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਪੂਰੀਆਂ ਹੈਵੀ ਬਾਜੂ ਹੈ, ਜਿੰਨਾ ਮਰਜ਼ੀ ਤੁਸੀਂ ਹੈਵੀ ਨਾਪ ਬਣਾ ਲਓ, ਕੋਈ ਤੁਹਾਨੂੰ ਜੋੜ ਨਹੀਂ ਆਣਾ ਬਾਜੂ ਦੇ ਵਿੱਚ, ਜਿਵੇਂ ਮਰਜ਼ੀ ਇਹਨੂੰ ਰੈਡੀ ਰੱਖ ਸਕਦੇ ਹੋ ਸੂਟ ਨੂੰ। ਇਹ ਆ ਗਈ ਪ੍ਰਿੰਟਿੰਗ ਸ਼ਰਟ ਦੀ ਤੇ ਨਾਲ ਹੈਗੀ ਇਹ ਬਾਟਮ, ਇਹ ਬਾਟਮ ਆ ਗਈ ਜੀ ਨਾਲ। ਬੜਾ ਸੋਹਣਾ ਡਿਜ਼ਾਈਨਰ ਸੂਟ ਬਣਨਾ ਤੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ, ਬਹੁਤ ਮੈਨੂੰ ਤਾਂ ਨਾ ਬਹੁਤ ਅੱਛੀ ਫੀਲਿੰਗ ਆ ਰਹੀ ਹੈ ਇਹ ਵਾਲੇ ਸੂਟ ਤੇ। ਜਿਵੇਂ ਇਹਦਾ ਹੈਗਾ ਪੀਚ ਕਲਰ ਦਾ ਦੁਪੱਟਾ, ਪਹਿਲਾਂ ਦਿਖਾਇਆ ਸੀ ਜਿਹੜਾ ਸੂਟ ਯੈਲੋ ਕਲਰ ਦਾ ਦੁਪੱਟਾ ਸੀ, ਦੂਜੇ ਨਾਲ ਪਿੰਕ ਕਲਰ ਦਾ ਸੀ ਗਾਜਰੀ ਜਿਹੀ ਟੋਨ ਤੇ, ਇਹਦੇ ਨਾਲ ਹੈਗਾ ਮੈਂਗੋ ਪੀਚ ਕਲਰ ਦਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਅਲੱਗ ਜਿਹੀ ਚੀਜ਼ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ। ਸਾਰੇ ਸੂਟ ਡਿਜ਼ਾਈਨਰ ਜਿਹੇ ਸੂਟ ਹੋਣਗੇ, ਡਿਫਰੈਂਟ, ਜਿਹੜੇ ਕਿਤੇ ਨਹੀਂ ਮਿਲਦੇ। 2700 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ। ਨੈਕਸਟ ਆ ਗਏ, ਤੁਹਾਨੂੰ ਥੋੜਾ ਡਾਰਕ ਕਲਰ ਦੇ ਵਿੱਚ ਸੂਟ ਦਿਖਾਵਾਂਗੇ। ਦੋ ਸੂਟ ਹੀ ਦਿਖਾਣੇ ਆ ਇਹ ਆਪਾਂ। ਇਹ ਵੀ ਕਾਟਨ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਬੜੇ ਸੋਹਣੇ ਪ੍ਰਿੰਟ ਦੇ ਵਿੱਚ। ਪ੍ਰਿੰਟ ਸੂਟਾਂ ਤੇ ਵੀ ਡਿਜ਼ਾਈਨਿੰਗ ਅੱਜ ਕੱਲ੍ਹ ਲੇਸਿਸ ਦੀ ਬੜੀ ਪਿਆਰੀ ਲੱਗਦੀ ਹੈ। ਦੇਖੋ, ਬਹੁਤ ਸੌਫਟ ਕਾਟਨ ਹੈ, ਪ੍ਰਿੰਟ ਹੀ ਬਹੁਤ ਪਿਆਰਾ ਹੈ ਇਹ ਵਾਲੇ ਸੂਟ ਦਾ, ਯੈਲੋ ਮਸਟਰਡ ਕਲਰ ਦੇ ਵਿੱਚ। ਤੇ ਲੇਸਿਸ ਦੀ ਡਿਜ਼ਾਈਨਿੰਗ ਦੇਖੋ, ਨੈਕ ਕਿੰਨੀ ਪਿਆਰੀ ਬਣੀ ਹੈ, ਬੜੀ ਸੋਹਣੀ ਕੌਡੀਆਂ ਵਾਲੇ ਇਹ ਲੱਗੇ ਆ ਨਾਲ ਲਟਕਣ, ਤੇ ਫਰੰਟ ਕਲੀ ਪਈ ਹੋਈ ਹੈ ਲੇਸ ਦੇ ਨਾਲ, ਘੇਰੇ ਤੇ ਵੀ ਲੇਸ ਹੈ, ਘੇਰੇ ਤੇ ਵੀ ਲੇਸ ਹੈ। ਇਹ ਫਰੰਟ ਆ ਗਿਆ ਸ਼ਰਟ ਦਾ, ਤੇ ਨਾਲ ਕਾਟਨ ਦੀ ਉਹ ਬਾਟਮ ਹੈ ਜੀ ਨਾਲ। ਜਿਨ੍ਹਾਂ ਕੋਲ ਇਹ ਵਾਲਾ ਸੂਟ ਜਾਣਾ, ਬਹੁਤ ਸੌਫਟ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ। ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ, ਦੁਪੱਟੇ ਤੇ ਸਾਰੇ ਤੇ ਪੈਚ ਵਰਕ ਹੋਇਆ, ਇਹ ਸਾਰਾ ਪੈਚ ਵਰਕ ਹੈ ਜੀ, ਬੜਾ ਸੋਹਣਾ। ਸ਼ਰਟ ਦਾ ਪ੍ਰਿੰਟ ਵੀ ਐਡ ਔਨ ਕੀਤਾ ਹੋਇਆ ਵਿੱਚ। ਇਹ ਸਾਰਾ ਪੈਚ ਵਰਕ ਹੈ ਤੇ ਫੋਰ ਸਾਈਡ ਜਿਹੜੀ ਲੇਸ ਸ਼ਰਟ ਤੇ ਲੱਗੀ ਹੋਈ ਹੈ, ਉਹੀ ਲੇਸ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆਣੀ ਹੈ ਸੂਟ ਦੀ, ਦੇਖੋ ਕਿੰਨਾ ਪਿਆਰਾ ਹੈ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮੈਰੂਨ ਕਲਰ, ਮੈਰੂਨ ਕਲਰ। ਇਹ ਤਾਂ ਦੋਨੋਂ ਸੂਟ ਲੈਣ ਨੂੰ ਦਿਲ ਕਰੂ, ਬਹੁਤ ਪਿਆਰਾ। ਇੱਕ ਤਾਂ ਕੱਪੜਾ ਬਹੁਤ ਸੋਹਣਾ ਇਹਦਾ, ਮੈਰੂਨ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਲੇਸਿਸ ਦੀ ਡਿਜ਼ਾਈਨਿੰਗ ਸਾਰੀ ਸ਼ਰਟ ਤੇ ਘੇਰੇ ਤੱਕ, ਬੜਾ ਸੋਹਣਾ ਨੈਕ ਬਣਿਆ, ਨਾਲ ਕਾਟਨ ਦੀ ਉਹ ਬਾਟਮ ਹੈ ਪਲੇਨ ਤੇ ਮਲਮਲ ਕਾਟਨ ਦਾ ਹੀ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਦੁਪੱਟੇ ਤੇ ਸਾਰੇ ਤੇ ਪੈਚ ਵਰਕ ਹੋਇਆ, ਸਾਰੇ ਦੁਪੱਟੇ ਤੇ ਇਹ ਪੈਚ ਵਰਕ ਹੋਇਆ ਤੇ ਨਾਲ ਲੇਸ ਦੀ ਫਿਨਿਸ਼ਿੰਗ ਹੈ ਫੋਰ ਸਾਈਡ। ਇਹ ਲੁੱਕ ਆਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਦੋ ਸੂਟ ਤੁਹਾਨੂੰ ਸੇਮ ਪ੍ਰਿੰਟ 'ਚ ਦੋ ਕਲਰ ਦਿਖਾਏ ਆ, 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਸੋਹਣਾ ਚਿਕਨ ਦੇ ਵਿੱਚ ਹੋਣਗੇ, ਚਿਕਨ ਵਰਕ ਦੇ ਵਿੱਚ ਸਾਰੇ ਸੂਟ। ਪੂਰੀ ਸ਼ਰਟ ਤੇ ਦੇਖੋ ਚਿਕਨ ਵਰਕ ਹੋਇਆ, ਫਰੰਟ ਤੇ ਲਾਈਨਿੰਗ ਦੇ ਵਿੱਚ ਹੈ, ਬੜਾ ਸੋਹਣਾ ਮੌਵ ਜਿਹਾ ਕਲਰ ਹੈ। ਨੈਕ ਤੇ ਸਾਰਾ ਹੈਂਡ ਵਰਕ, ਸਾਰਾ ਹੱਥ ਦਾ ਕੰਮ ਹੋਇਆ ਜੀ ਨੈਕ ਤੇ। ਇਹ ਸ਼ਰਟ ਦੇ ਫਰੰਟ ਤੇ ਸਾਰਾ ਚਿਕਨ ਵਰਕ ਹੋਇਆ। ਇਹ ਮਲ ਕਾਟਨ ਦੇ ਵਿੱਚ ਹੈ ਜੀ ਸੂਟ। ਇਹ ਦੇਖੋ ਨੈਕ ਆ ਗਿਆ, ਘੇਰੇ ਤੇ ਇਹ ਵਰਕ ਕੀਤਾ ਹੋਇਆ ਸਾਰਾ, ਥੋੜੀ ਡਿਜ਼ਾਈਨਰ ਲੁੱਕ ਦਿੱਤੀ ਹੋਈ ਹੈ ਸ਼ਰਟ ਨੂੰ। ਦੇਖੋ ਲਾਈਨਿੰਗ ਵਾਲਾ ਫੈਬਰਿਕ ਸੀਗਾ। ਇਹ ਦੇਖੋ ਇਹ ਵਾਲਾ ਸ਼ਰਟ ਤੇ ਵੈਸੇ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵੈਸੇ ਚਿਕਨ ਵਰਕ ਕਰਕੇ ਲਾਉਣੀ ਪੈਣੀ ਹੈ ਸ਼ਰਟ ਨੂੰ, ਸ਼ਰਟ ਨੂੰ ਲਾਈਨਿੰਗ ਲੱਗਣੀ ਹੈ। ਤੇ ਨਾਲ ਕਾਟਨ ਦੀ ਉਹ ਬਾਟਮ ਹੈ ਜੀ ਨਾਲ, ਤੇ ਨਾਲ ਮਲ ਕਾਟਨ ਦਾ ਹੀ ਬਿਲਕੁਲ ਸੌਫਟ ਮਲ ਕਾਟਨ ਦਾ ਦੁਪੱਟਾ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ, ਬਹੁਤ ਪਿਆਰਾ ਸੂਟ ਹੈ। ਬਰੀਕ ਲੇਸ ਦੀ ਫਿਨਿਸ਼ਿੰਗ ਹੈ ਜੀ ਇਹਦੇ ਤੇ, ਦੁਪੱਟੇ ਤੇ। ਇਹ ਲੁੱਕ ਆਣੀ ਜੀ ਸੂਟ ਦੀ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ ਹੁਣ, ਬੜੇ ਸੋਹਣੇ ਸੋਹਣੇ ਕਲਰ ਹੈ ਇਹਦੇ ਵਿੱਚ ਆਪਣੇ ਕੋਲ। ਅਗਲਾ ਹੈਗਾ ਇਹ ਗ੍ਰੇ ਬਲੂ ਜਿਹਾ ਕਲਰ ਹੈ, ਥੋੜੀ ਪਰਪਲ ਜਿਹੀ ਟੋਨ ਤੇ ਗ੍ਰੇ ਹੁੰਦਾ, ਉਹ ਵਾਲਾ ਕਲਰ ਹੈ। ਸਾਰਾ ਚਿਕਨ ਵਰਕ, ਸਾਰੀ ਸ਼ਰਟ ਤੇ ਇਹ ਚਿਕਨ ਵਰਕ ਹੋਇਆ ਫਰੰਟ ਤੇ, ਬੈਕ ਤੇ ਪਲੇਨ ਹੈ ਜੀ ਸੇਮ, ਤੇ ਨੈਕ ਤੇ ਸਾਰਾ ਹੈਂਡ ਵਰਕ ਹੋਇਆ ਤੇ ਘੇਰੇ ਤੇ ਸਾਰਾ ਹੈਂਡ ਵਰਕ ਹੋਇਆ। ਬਹੁਤ ਸੋਹਣਾ ਸੂਟ ਹੈ। ਕਾਟਨ ਦੀ ਬਾਟਮ ਹੈ ਜੀ, ਸ਼ਰਟ ਨੂੰ ਲਾਈਨਿੰਗ ਲੱਗ ਕੇ ਬਣਨੀ ਹੈ ਸ਼ਰਟ, ਕਿਉਂਕਿ ਚਿਕਨ ਵਰਕ ਹੋਲ ਹੁੰਦੇ ਆ ਜਿਹਦੇ ਵਿੱਚ। ਤੇ ਪਿਓਰ ਮਲ ਕਾਟਨ ਦਾ, ਬਿਲਕੁਲ ਸੌਫਟ ਪਿਓਰ ਮਲ ਕਾਟਨ ਦਾ ਦੁਪੱਟਾ।
ਪਿਆਰੇ ਸੂਟ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ। ਇਹਦੇ 'ਚ ਨੈਕਸਟ ਹੈਗਾ ਮਹਿੰਦੀ ਕਲਰ, ਸੁੱਕੀ ਮਹਿੰਦੀ ਦਾ ਰੰਗ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ, ਸੇਮ ਇਹਦੇ ਵਿੱਚ ਹੀ। ਬੜਾ ਪਿਆਰਾ ਨੈਕ ਤੇ ਵਰਕ ਹੈ, ਇਹ ਘੇਰੇ ਤੇ ਆ ਗਿਆ ਵਰਕ। ਬਾਟਮ ਤੇ ਪਿਓਰ ਮਲ ਕਾਟਨ ਦਾ ਇਸ ਦਾ ਦੁਪੱਟਾ। ਇਹ ਲੁੱਕ ਆ ਦੁਪੱਟੇ ਤੇ ਬਰੀਕ ਲੇਸ ਹੈ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੀਨ ਕਲਰ, ਗ੍ਰੀਨ ਕਲਰ ਸੇਮ ਦੇ ਵਿੱਚ ਹੀ ਹੈ ਜੀ, ਬਹੁਤ ਸੋਹਣਾ। ਨਾਲ ਪਲੇਨ ਬਾਟਮ ਤੇ ਮਲ ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ 2500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਨੈਕਸਟ ਮੈਂ ਤੁਹਾਨੂੰ ਇੱਕ ਹੋਰ ਕਰੀਮ ਬੇਸ ਦੇ ਵਿੱਚ ਹੀ ਸੂਟ ਦਿਖਾਣੇ ਆ, ਆਫ ਵਾਈਟ ਕਲਰ ਦੇ ਵਿੱਚ ਹੀ ਰਹਿਣਗੇ। ਜਿਹੜੀ ਇੱਕ ਪਿਓਰ ਮਲਮਲ ਕਾਟਨ ਹੁੰਦੀ ਹੈ ਜੀ, ਬਿਲਕੁਲ ਸੌਫਟ ਦੇ ਵਿੱਚ। ਇਹ ਸੂਟ ਦੇਖੋ, ਬਿਲਕੁਲ ਹੀ ਇੰਨਾ ਕੁ ਸੂਟ ਹੈ ਜੀ, ਬਿਲਕੁਲ ਜਿਹੜੀ ਪਿਓਰ ਮਲ ਕਾਟਨ, ਬਹੁਤ ਸੌਫਟ ਦੇ ਵਿੱਚ ਫੈਬਰਿਕ ਹੈ। ਇਹ ਸੂਟ ਪਾਏ ਦਾ ਪਤਾ ਨਹੀਂ ਰਹਿੰਦਾ, ਇੰਨਾ ਜ਼ਿਆਦਾ ਸੌਫਟ ਹੈ ਜੀ ਸੂਟ। ਤੇ 3 ਮੀਟਰ ਦੀ ਉਹ ਸ਼ਰਟ ਹੈ ਜੀ ਇਹ ਵਾਲੀ ਵੀ। ਇਹ ਮੈਂ ਹੁਣ ਤੁਹਾਨੂੰ ਦਿਖਾਨੀ ਆ ਇਹਦਾ ਥੋੜਾ ਜਿਹਾ। ਇਹ ਦੇਖੋ, ਇਹ ਆ ਗਿਆ ਫਰੰਟ ਸ਼ਰਟ ਦਾ, ਇਹ ਫਰੰਟ ਆ ਗਿਆ ਜੀ, ਦੇਖੋ ਉੱਪਰੋਂ। ਇਹ ਘੇਰੇ ਤੇ ਲੇਸ ਆ ਗਈ ਜੀ। ਇਹ ਫਰੰਟ ਆ ਗਿਆ ਸ਼ਰਟ ਦਾ, ਇਹ ਬੈਕ ਪੱਲੇ ਦੀ ਆ ਗਈ ਡਿਜ਼ਾਈਨਿੰਗ, ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਤੇ ਆ ਜਾਣਾ ਪ੍ਰਿੰਟ। ਇਹ ਬਾਜ਼ੂ ਹੈ ਜੀ, ਇਹ ਬਾਜ਼ੂ ਆ ਜਾਣੀ ਹੈ, ਇਹ ਬਾਜ਼ੂ ਤੇ ਆ ਜਾਣੀ ਲੇਸ ਅੱਗੇ। ਇਹ ਦੇਖੋ ਕਿੰਨੀ ਪਿਆਰੀ ਲੇਸ ਲੱਗੀ ਹੋਈ ਹੈ ਫਰੋਜ਼ੀ ਕਲਰ ਦੀ, ਇਹ ਬਾਜੂ ਤੇ ਆ ਜਾਣੀ ਹੈ। ਫਰੰਟ ਘੇਰੇ ਤੇ ਵੀ ਸੇਮ ਲੇਸ ਹੈ, ਬਾਜੂ ਤੇ ਵੀ ਚੌੜੀ ਲੇਸ ਹੈ। ਬੇਸ ਹੈ ਜਿਹੜਾ ਸੂਟ ਦਾ ਉਹ ਕਰੀਮ ਰਹਿਣਾ, ਬਸ ਪ੍ਰਿੰਟ ਦਾ ਕਲਰ ਚੇਂਜ ਹੋਈ ਜਾਣਾ। ਜਿਵੇਂ ਇਹਦੇ ਚ ਫਰੋਜ਼ੀ ਫਲਾਵਰ ਹੈ, ਬਸ ਇਹ ਫਰੋਜ਼ੀ ਕਲਰ ਹੈ ਜਿਹੜਾ ਇਹ ਚੇਂਜ ਹੋਈ ਜਾਣਾ ਸਾਰੇ ਸੂਟਾਂ ਦੇ ਵਿੱਚ। ਨਾਲ ਕਰੀਮ ਰੰਗ ਦੀ ਬਾਟਮ ਹੈ ਜੀ, ਨਾਲ ਆਫ ਵਾਈਟ ਕਲਰ ਦੀ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਤੇ ਦੁਪੱਟੇ ਦੇ ਤੁਹਾਨੂੰ ਦਿਖਾਉਂਦੇ ਆ ਵਰਕ।
ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਦੁਪੱਟੇ ਦੇ ਦੇਖੋ, ਇੱਕ ਸਾਈਡ ਹੈ ਜੀ ਇਹ ਵਰਕ ਦੁਪੱਟੇ ਦੇ, ਕਿਉਂਕਿ ਆਪਾਂ ਦੋਨੋਂ ਸਾਈਡ ਕਰਦੇ ਫਿਰ ਬਹੁਤ ਅਜੀਬ ਜਿਹੀ ਲੁੱਕ ਆ ਜਾਂਦੀ ਹੈ ਦੋਨੋਂ ਸਾਈਡ। ਇਹ ਇੱਕ ਸਾਈਡ ਦੇਖੋ ਕਿੰਨਾ ਪਿਆਰਾ ਵਰਕ ਹੈ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਜੀ। ਬਿਲਕੁਲ ਜਿਹੜੀ ਪਿਓਰ ਮਲ ਕਾਟਨ ਹੁੰਦੀ ਹੈ ਜੀ, ਬਹੁਤ ਜ਼ਿਆਦਾ ਸੌਫਟ ਮਲਮਲ ਕਾਟਨ, ਉਹਦੇ ਵਿੱਚ ਸੂਟ ਹੈ ਚਨੌਨ ਦੇ ਦੁਪੱਟੇ ਦੇ ਨਾਲ। ਤੇ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਲੁੱਕ ਆਣੀ ਜੀ ਸੂਟ ਦੀ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਤੁਹਾਨੂੰ ਕਲਰ ਦਿਖਾਉਂਦੇ ਆ। 3 ਮੀਟਰ ਦੀ ਸ਼ਰਟ ਹੈ। ਜਿੰਨਾ ਮਰਜ਼ੀ ਤੁਸੀਂ ਇਹਨੂੰ ਏ ਲਾਈਨ ਥੋੜਾ ਲੂਜ਼ ਸਟਾਈਲ 'ਚ, ਜਿਵੇਂ ਪਾਕਿਸਤਾਨੀ ਲੁੱਕ ਦੇ ਵਿੱਚ ਆਪਾਂ ਸੂਟ ਸਟਿਚ ਕਰਦੇ ਆ, ਉਵੇਂ ਵੀ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ। ਇਹ ਤਾਂ ਬਾਜੂ ਸੀਗੀਆਂ, ਮੈਂ ਪਹਿਲਾਂ ਹੀ ਦਿਖਾ ਦਿੰਨੀ ਆ ਤੁਹਾਨੂੰ। ਇਹ ਬਾਜੂ ਤੇ ਆ ਜਾਣੀ ਲੇਸ ਅੱਗੇ ਤੇ ਇਹ ਬੈਕ ਫਰੰਟ ਆ ਗਿਆ ਜੀ ਆਪਣਾ ਸ਼ਰਟ ਦਾ। ਘੇਰੇ ਤੇ ਵੀ ਲੇਸ ਹੈ ਤੇ ਕੋਈ ਲਾਈਨਿੰਗ ਨਹੀਂ ਲੱਗਣੀ। ਬਹੁਤ ਪਿਆਰਾ, ਹਲਕਾ ਜਿਹਾ ਸੀ ਥਰੂ ਲੱਗਦਾ। ਤੁਸੀਂ ਅੰਡਰ ਸ਼ਰਟ ਵਗੈਰਾ ਪਾ ਲੈਂਦੇ ਹੋ ਤਾਂ ਪਾ ਸਕਦੇ ਹੋ, ਜਾਂ ਸ਼ਰਟ ਨੂੰ ਲਾਈਨਿੰਗ ਲਗਵਾਉਣੀ ਆ ਲਗਵਾ ਲਿਓ। ਇਹ ਦੇਖੋ ਗਾਜਰੀ ਕਲਰ ਦੇ ਵਿੱਚ ਬੜਾ ਸੋਹਣਾ ਰੈੱਡ ਗਾਜਰੀ ਜਿਹਾ ਕਲਰ ਹੈ। ਇਹ ਆ ਜਾਣਾ ਜੀ ਸ਼ਰਟ ਦਾ ਫਰੰਟ, ਇਹ ਫਰੰਟ ਆ ਜਾਣਾ। ਕਰੀਮ ਰੰਗ ਦੀ ਉਹ ਬਾਟਮ ਹੈ ਨਾਲ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ। ਦੇਖੋ ਸੂਟ ਦੀ ਲੁੱਕ, ਬਹੁਤ ਪਿਆਰੇ ਚਨੌਨ ਦੇ ਦੁਪੱਟੇ, ਦੁਪੱਟੇ ਤੇ ਵਰਕ ਹੈ। ਇਹ ਲੁੱਕ ਆਣੀ ਸੂਟ ਦੀ 3200 ਪ੍ਰਾਈਸ ਦੇ ਨਾਲ। ਕਲਰ ਬਸ ਫਲਾਵਰ ਦਾ ਚੇਂਜ ਹੋਈ ਜਾਣਾ ਜੀ ਸੂਟ ਦਾ। ਤੇ ਨੈਕਸਟ ਆ ਗਿਆ ਬੜਾ ਸੋਹਣਾ, ਇਹਦੇ ਵਿੱਚ ਹੈਗਾ ਯੈਲੋ ਕਲਰ, ਬ੍ਰਾਈਟ ਜਿਹਾ ਯੈਲੋ ਕਲਰ ਹੈ, ਬੜਾ ਸੋਹਣਾ। ਇਹ ਆ ਜਾਣਾ ਜੀ ਫਰੰਟ, ਇਹ ਬਾਜੂ ਹੈ ਜੀ ਇਹਦੀਆਂ, ਇਹ ਬਾਜੂ ਤੇ ਆ ਜਾਣੀ ਹੈ ਲੇਸ। 3 ਮੀਟਰ ਦੀ ਸ਼ਰਟ ਹੈ। ਇਹ ਘੇਰਾ ਆ ਜਾਣਾ ਜੀ, ਘੇਰੇ ਤੇ ਆ ਗਈ ਲੇਸ। ਕਰੀਮ ਰੰਗ ਦੀ ਬਾਟਮ ਤੇ ਚਨੌਨ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਹੈ ਸੂਟਾਂ ਦੀ, ਬਹੁਤ ਜ਼ਿਆਦਾ ਸੋਹਣੇ। ਇਹ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਲੁੱਕ ਦੇਖੋ ਸੂਟ ਦੀ। ਤੇ ਹੁਣ ਜਿਹੜਾ ਸੂਟ ਹੈ ਇੱਕ ਇਹ, ਇਹਦੇ ਨਾਲ ਬਾਟਮ ਬਲੈਕ ਕਲਰ ਦੀ ਹੈ, ਇਹਨਾਂ ਦੇ ਨਾਲ ਦਾ ਹੀ ਹੈ, ਬਸ ਇੱਕ ਸੂਟ ਦੇ ਨਾਲ ਬਲੈਕ ਬਾਟਮ ਹੈ ਕਿਉਂਕਿ ਇਹਦੇ ਪਰ ਪ੍ਰਿੰਟਿੰਗ ਸਾਰੀ ਦੂਜੀ ਹੈ। ਇਹ ਦੇਖੋ ਫਰੰਟ ਆ ਗਿਆ ਸ਼ਰਟ ਦਾ, ਲੇਸ ਹੈ ਜਿਹੜੀ ਬਲੈਕ ਕਲਰ ਦੀ ਉਹ ਹੈ। ਇਹ ਬਾਜੂ ਤੇ ਆ ਜਾਣੀ ਹੈ ਲੇਸ, ਇਹ ਬਾਜੂ ਤੇ ਲੇਸ ਆ ਜਾਣੀ ਹੈ। 3 ਮੀਟਰ ਦੀ ਸ਼ਰਟ ਹੈ, ਪਿਓਰ ਮਲਮਲ ਕਾਟਨ ਦੇ ਵਿੱਚ ਸੂਟ ਹੈ ਤੇ ਨਾਲ ਹੈਗੀ ਹੈ ਬਲੈਕ ਕਲਰ ਦੀ ਬਾਟਮ ਤੇ ਦੁਪੱਟਾ ਚਨੌਨ ਦਾ ਹੀ ਹੈ, ਦੁਪੱਟਾ ਚਨੌਨ ਦਾ। ਤੇ ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ। ਇਹ ਲੁੱਕ ਆਣੀ ਸੂਟ ਦੀ, ਬਹੁਤ ਪਿਆਰਾ ਡਿਜ਼ਾਈਨਰ ਸੂਟ ਹੈ।
ਇਹ ਚਾਰ ਸੂਟ ਮੈਂ ਤੁਹਾਨੂੰ ਪਿਓਰ ਮਲਮਲ ਕਾਟਨ ਦੇ ਵਿੱਚ ਦਿਖਾਏ ਆ, ਚਿਨੌਨ ਦੁਪੱਟਿਆਂ ਦੇ ਨਾਲ, ਵਿਦ ਬਹੁਤ ਸੋਹਣਾ ਵਰਕ, 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟਾਂ ਦਾ। ਹਾਂਜੀ, ਅੱਜ ਮੈਂ ਜਿਹੜੇ ਜਿਹੜੇ ਸੂਟ ਤੁਹਾਨੂੰ ਅੱਜ ਬਹੁਤ ਪਿਆਰੇ ਕਾਟਨ ਦੇ ਡਿਜ਼ਾਈਨਰ ਸੂਟ ਦਿਖਾਏ ਆ, ਇਹਨਾਂ ਚੋਂ ਜਿਹੜੇ ਵੀ ਸੂਟ ਤੁਹਾਨੂੰ ਵਧੀਆ ਲੱਗਦੇ ਆ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.